ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮ ਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ। ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਸਿੰਘ ਬਿਸਾਲਾ। ਤਰੂ ਧਰਾ ਪਰ ਪੁੰਨ ਪੁੰਨ ਸੀਸਾ। ਪੁੰਨ ਪੁੰਨ ਸੀਸਾ ਬੰਦੋਂ ਬਾਰ। ਬਾਰ ਜਗ ਦੀਛਾ ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਤ। ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ। ਪਸਰੀ ਸੈਨਾ ਤੁਰਕ ਕੀ, ਚਹੁੰ ਦਿਸ਼ ਮਹਿ ਪੁਰ ਗ੍ਰਾਮ। 10,000 ਪਹੁੰਚਿਓ ਇਤੇ, ਗੁਰ ਖੋਜਨ ਕੇ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਇਕਾਗਰਤਾ ਦੀ ਦਾਤ ਦੀ ਪ੍ਰਾਪਤੀ ਲਈ ਕਥਾ ਦੀ ਆਰੰਭਤਾ ਤੋਂ ਪਹਿਲੋਂ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪ ਜੀ ਨੇ ਸਰਵਣ ਕੀਤਾ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਆਪਣੇ ਸੇਵਕ ਮਸੰਦ ਭਾਈ ਗੁਲਾਬੇ ਦੇ ਘਰ ਪਹੁੰਚਦੇ ਨੇ।
ਉਹਨਾਂ ਨੇ ਬੜੀ ਵੱਡੀ ਸੇਵਾ ਕੀਤੀ, ਗੁਰੂ ਪ੍ਰਤੀ ਸਨੇਹ ਪਿਆਰ ਪ੍ਰਗਟ ਕੀਤਾ। ਇੱਕ ਉਹਨਾਂ ਦੀ ਕਾਮਨਾ ਪੂਰੀ ਹੋਈ, ਇੱਕ ਨਵਾਂ ਚੁਬਾਰਾ ਬਣਾਇਆ ਸੀ। ਮਨ ਵਿੱਚ ਭਾਵਨਾ ਸੀ ਵੀ ਸਤਿਗੁਰੂ ਇਹਦੇ 'ਚ ਪਹਿਲੋਂ ਚਰਨ ਪਾਉਣਗੇ ਤਾਂ ਅਸੀਂ ਵਸੋਂ ਕਰਾਂਗੇ। ਉੱਥੇ ਸਤਿਗੁਰਾਂ ਦਾ ਠਹਿਰਾ ਕਰਾਇਆ ਗਿਆ। ਇੱਧਰ ਫਿਰ ਮਨ ਵਿੱਚ ਭੈ ਕਰਦੇ ਨੇ ਵੀ ਆਲੇ ਦੁਆਲੇ ਦੇ ਲੋਕ ਵੇਖ ਨਾ ਲੈਣ। ਦੂਜੇ ਪਾਸੇ ਇੱਕ ਪੰਡਤ ਉਹਨਾਂ ਦੇ ਘਰ ਆ ਜਾਂਦਾ ਹੈ। ਨਵੇਂ ਚੁਬਾਰੇ ਦੇ ਮਹੂਰਤ ਹੋ ਰਹੇ ਹਨ, ਉਹਦੀ ਵਧਾਈ ਪ੍ਰਾਪਤ ਕਰਨ ਲਈ ਪੰਡਤ ਦੀ ਅਸੀਸ ਪ੍ਰਾਪਤ ਕਰਦੇ ਨੇ। ਮਨ ਵਿੱਚ ਸੋਚਦੇ ਨੇ ਵੀ ਕਿਤੇ ਪਤਾ ਨਾ ਲੱਗ ਜਾਏ। ਦੂਜੇ ਪਾਸੇ ਸਤਿਗੁਰੂ ਨਿਰਭੈ ਹਨ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਮਨ ਵਿੱਚ ਸੋਚਦੇ ਨੇ ਵੀ ਇਹ ਡਰਦੇ ਨਹੀਂ, ਪਤਾ ਨਹੀਂ ਸਾਡਾ ਕੀ ਬਣੇਗਾ। ਇਹੋ ਜਿਹੇ ਖਿਆਲ ਚਿੱਤ ਵਿੱਚ ਆ ਰਹੇ ਨੇ। ਸਤਿਗੁਰੂ ਇਹਨਾਂ ਦੇ ਦਿਲ ਦੀ ਜਾਣ ਜਾਂਦੇ ਹਨ। ਦੂਜੇ ਪਾਸੇ ਸਮੇਂ ਦੇ ਹਾਕਮ ਦੇ ਹੱਥ ਸਤਿਗੁਰੂ ਲੱਗ ਨਹੀਂ ਰਹੇ, ਉਹ ਸਮੇਂ ਦੀ ਸੈਨਾ ਤੌਖਲੇ ਵਿੱਚ ਹੈ। ਚਾਰੇ ਪਾਸੇ ਹਰ ਨਗਰ, ਹਰ ਗ੍ਰਾਮ, ਪਿੰਡ ਦੇ ਵਿੱਚ ਸਤਿਗੁਰਾਂ ਦੀ ਭਾਲ ਵਿੱਚ ਸੈਨਾ ਲੱਗੀ ਹੋਈ ਹੈ। ਪਸਰੀ ਸੈਨਾ ਤੁਰਕ ਕੀ ਚੌਂ ਦਿਸ ਮੈਂ ਪੁਰ ਗ੍ਰਾਮ, 10,000 ਪਹੁੰਚਿਓ ਇਤੇ ਗੁਰ ਖੋਜਨ ਕੇ ਕਾਮ। ਜਿੱਥੇ ਸਾਰੇ ਪਾਸੇ ਸੈਨਾ, ਉੱਥੇ 10,000 ਸੈਨਾ ਇਤਿਹਾਸਕਾਰ ਕਹਿੰਦਾ ਇਸ ਇਲਾਕੇ ਵਿੱਚ ਆਈ ਹੈ, ਮਾਛੀਵਾੜੇ ਦੇ ਇਲਾਕੇ ਵਿੱਚ, ਸਤਿਗੁਰਾਂ ਨੂੰ ਲੱਭਣ ਲਈ ਇਹਨਾਂ ਨਗਰਾਂ ਵਿੱਚ। ਸੋਹੀਆ ਛੰਦ ਨਬੀ ਗਨੀ ਖਾਂ ਤਿਸ ਹੀ ਦਲ ਮੈਂ, ਗੁਰ ਕੀ ਤਨਕ ਭਨਕ ਸੁਨ ਕਾਨ। ਸਤਿਗੁਰਾਂ ਦੇ ਕੋਲ ਇਹ ਘੋੜੇ ਵੇਚਦੇ ਦੇ ਦੋ ਪਠਾਨ, ਨਬੀ ਖਾਂ ਤੇ ਗਨੀ ਖਾਂ, ਇਹ ਉਸੇ ਦਲ ਦੇ ਵਿੱਚ ਹਨ। ਖੋਜਤ ਪੁਰ ਮੈਂ ਇਤ ਉਤ ਘਰ ਫਿਰ ਦੁਰ ਦੁਰ ਸਭ ਤੇ ਚੈਤ ਪਛਾਨ। ਇੱਧਰ ਉੱਧਰ ਭਾਲ ਕੀਤੀ ਜਾ ਰਹੀ ਹੈ, ਹਰ ਘਰ ਵਿੱਚ ਜਾ ਕੇ ਪੁੱਛ ਰਹੇ ਨੇ ਸਤਿਗੁਰਾਂ ਦੀ ਪਹਿਚਾਣ, ਗੁਰੂ ਸਾਹਿਬਾਨ ਦੇ ਬਾਰੇ ਵਿੱਚ। ਆਗੇ ਗੁਰ ਢਿਗ ਰਹੇ ਬਹੁਤ ਚਿਰ ਵੇਚੇ ਆਨ ਮਹਾਨ ਕਾਨ। ਇਹਨਾਂ ਨੇ ਪਹਿਲੋਂ ਸਤਿਗੁਰਾਂ ਕੋਲ ਲੰਬਾ ਸਮਾਂ ਬਸਰ ਕੀਤਾ ਹੈ, ਗੁਰੂ ਸਾਹਿਬਾਂ ਕੋਲ ਘੋੜੇ ਵੇਚਦੇ ਨੇ। ਕੁਛ ਕੁ ਚਾਕਰੀ ਭੀ ਤਬ ਕੀਨੀ ਦੀਨ ਦਰਬ ਕੋ ਕਰ ਗੁਜ਼ਰਾਨ। ਕੁਝ ਸਮਾਂ ਇਹਨਾਂ ਸਤਿਗੁਰਾਂ ਦੇ ਦਰ 'ਤੇ ਨੌਕਰੀ ਵੀ ਕੀਤੀ ਹੈ। ਧਨ ਦੀ ਪ੍ਰਾਪਤੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਰਹੇ ਹਨ। ਸਿਮਰਨ ਸਮੇਂ ਕਰਿਓ ਸੋ ਮਨ ਮੈਂ ਚਾਹਿਓ ਚਿਤ ਮੈਂ ਭਲੋ ਵਿਚਾਰ। ਉਹ ਸਮਾਂ ਯਾਦ ਕਰਦੇ ਨੇ, ਕਿ ਉਹ ਵਕਤ ਬੜਾ ਵਧੀਆ ਸੀ, ਅੱਜ ਅਸੀਂ ਸਤਿਗੁਰਾਂ ਨੂੰ ਫੜਨ ਲਈ ਲੱਗੇ ਹਾਂ। ਉਹ ਸਮਾਂ ਸੀ ਜਦੋਂ ਅਸੀਂ ਚਾਕਰੀ ਕੀਤੀ, ਉੱਥੇ ਘੋੜੇ ਵੇਚਿਆ ਕਰਦੇ ਸੀ। ਹਮ ਤੇ ਸਰੈ ਸੇਵ ਸਤਿਗੁਰ ਕੀ, ਜਾਂ ਤੇ ਕੀ ਨੇਕੀ ਅਪਰਣ ਕਾਰ। ਸਤਿਗੁਰਾਂ ਦੀ ਸਾਡੇ ਤੋਂ ਸੇਵਾ ਨਹੀਂ ਹੋਈ, ਅਸੀਂ ਸੇਵਾ ਕਰਦੇ ਚੰਗੀ ਗੱਲ ਸੀ, ਇਹਦੇ ਤੋਂ ਵਧੀਆ ਕੋਈ ਕੰਮ ਨਹੀਂ। ਇਹੋ ਜਿਹੇ ਖਿਆਲ ਮਨ ਵਿੱਚ ਆ ਰਹੇ ਨੇ। ਸਦਨ ਗੁਲਾਬੇ ਕੇ ਤਬ ਆਏ, ਸੁਨ ਸ੍ਰੀ ਪ੍ਰਭ ਨੇ ਲੀਏ ਹਕਾਰ। ਇਹ ਗੁਰੂ ਸਾਹਿਬਾਂ ਨੂੰ ਖੋਜਦਿਆਂ ਗੁਲਾਬੇ ਮਸੰਦ ਦੇ ਘਰ ਵਿੱਚ ਪਹੁੰਚੇ ਹਨ। ਸਤਿਗੁਰਾਂ ਨੇ ਬੁਲਾਇਆ, ਗੁਲਾਬਾ ਸਾਡੇ ਕੋਲ ਭੇਜ ਦੇ ਇਹਨਾਂ ਨੂੰ। ਦਰਸ਼ਨ ਤੇ ਅਬਿਬੰਦਨ ਕਰ ਕੇ ਬੈਠ ਗਏ ਟਿਕੀਨ ਉਚਾਰ। ਇਹਨਾਂ ਨੂੰ ਬੜਾ ਚਾਅ ਚੜ੍ਹਿਆ, ਸਾਹਿਬਾਂ ਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਗੁਰੂ ਸਾਹਿਬਾਂ ਦੇ ਸਾਹਮਣੇ ਬੈਠ ਗਏ ਹਨ। ਹਮਰਾ ਵਰ ਕੀ ਚਾਕਰ ਤਿਮ ਹੀ, ਜਿਵੇਂ ਆਗੇ ਤੁਮ ਕਰਤੇ ਕਾਰ। ਤਾਂ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਇਹ ਕਹਿੰਦੇ ਨੇ, ਦਾਤਾ ਅਸੀਂ ਤੁਹਾਨੂੰ ਫੜਨ ਫੜਾਉਣ ਵਾਸਤੇ ਨਹੀਂ ਆਏ, ਅਸੀਂ ਤੁਹਾਡੇ ਸੇਵਕ ਹਾਂ। ਜਿਵੇਂ ਅੱਗੇ ਸੇਵਾ ਕਰਦੇ ਸੀ, ਹੁਣ ਵੀ ਉਸੇ ਤਰ੍ਹਾਂ ਸੇਵਾ ਦੀ ਪ੍ਰਾਪਤੀ ਲਈ ਹੀ ਅਸੀਂ ਲੱਗੇ ਰਵਾਂਗੇ। ਤੁਹਾਡੇ ਦਰਸ਼ਨ ਕਰਕੇ ਸਾਡਾ ਚਿੱਤ ਖੁਸ਼ ਹੋਇਆ ਹੈ। ਅਬ ਜੋ ਉਚਿਤ ਹੋਏ ਫੁਰਮਾਵੋ, ਕਰਹਿ ਸੋ ਹਮ ਨਹਿ ਕੋ ਤਕਰਾਰ। ਹੁਣ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਅਸੀਂ ਇਨਕਾਰ ਨਹੀਂ ਕਰਾਂਗੇ, ਸਾਨੂੰ ਦੱਸੋ ਕਿਵੇਂ ਸੇਵਾ ਕਰੀਏ ਜੀ। ਸੁਨ ਗੁਰ ਭਨਿਓ ਰਹੋ ਟਿਕ ਹਮਰੇ ਗਮਨੈ ਸੰਗ ਚਲੋ ਹਿਤ ਧਾਰ। ਸਤਿਗੁਰੂ ਕਹਿਣ ਲੱਗੇ, ਸਾਡੇ ਕੋਲ ਰਵੋ, ਅਸੀਂ ਤੁਹਾਡੇ ਨਾਲ ਬੜੇ ਪ੍ਰੇਮ ਸਹਿਤ ਚੱਲਾਂਗੇ। ਜਬ ਹਮ ਖੁਸ਼ੀ ਦੇਹ ਤਬ ਹਟੀਐ ਕਾਰਜ ਇਹੀ ਦਿਵਸ ਦੋ ਚਾਰ। ਇਹ ਇੱਕ ਦੋ ਦਿਨਾਂ ਦਾ ਕੰਮ ਹੈ, ਜਦੋਂ ਅਸੀਂ ਤੁਹਾਨੂੰ ਕਵਾਂਗੇ ਵੀ ਚਲੇ ਜਾਓ, ਉਸ ਸਮੇਂ ਤੁਸੀਂ ਜਾਣਾ ਹੈ। ਮਾਨ ਬੈਨ ਕੋ ਬੋਲੇ ਬਿਹਤਰ ਰਹੇ ਕਿਸੀ ਕੇ ਘਰ ਤਬ ਜਾਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਗੱਲ ਚੰਗੀ ਮੰਨ ਕੇ ਇਹ ਕਿਸੇ ਦੇ ਘਰ ਨੇੜੇ ਹੀ ਠਹਿਰ ਜਾਂਦੇ ਨੇ। ਸੁਪਤੇ ਸਤਿਗੁਰ ਬਹੁਰ ਜਾਮਨੀ, ਆਪ ਆਪਣੇ ਸੁਖ ਸਭ ਥਾਏ। ਰਾਤ ਪੈ ਗਈ, ਸਤਿਗੁਰੂ ਆਰਾਮ ਕਰਦੇ ਨੇ। ਗੁਲਾਬੇ ਮਸੰਦ ਦੇ ਪਰਿਵਾਰ ਵਿੱਚ ਤੌਖਲਾ ਡਰ ਬਣਿਆ ਹੋਇਆ ਹੈ ਵੀ ਕਿਤੇ ਸਤਿਗੁਰੂ ਫੜੇ ਨਾ ਜਾਣ। ਸਹਿਤ ਕੁਟੰਬ ਗੁਲਾਬਾ ਸੁਪਤਿਓ ਤੁਰਕ ਪਕੜ ਲੈ ਦੇਹ ਸਜਾਇ। ਕਹਿੰਦਾ ਜੇ ਤੁਰਕਾਂ ਨੇ ਫੜ ਲਿਆ ਤੇ ਸਜ਼ਾ ਦੇਣਗੇ। ਤਰਾਸ ਧਰੇ ਉਰ ਜਾਗਤ ਬੈਠੇ ਗੁਰ ਕੋ ਰੁਖਸਤ ਕਰੂੰ ਬਿਨਾਇ। ਮਨ ਵਿੱਚ ਭੈ ਕਰਕੇ ਬੈਠਾ ਹੋਇਆ, ਨੀਂਦਰ ਨਹੀਂ ਆ ਰਹੀ, ਜਾਗਦਾ ਪਿਆ ਵੀ ਮੈਂ ਕਿਵੇਂ ਗੁਰੂ ਸਾਹਿਬਾਂ ਨੂੰ ਵਿਦਿਆਗੀ ਦਿਆਂ। ਸਵਾ ਜਾਮ ਜਬ ਰਹੀ ਜਾਮਨੀ, ਪੰਚ ਰਜਤ ਪਨ ਲੇਖ ਥਾਨ।
ਜਦੋਂ ਪਹਿਰ ਰਾਤ ਰਹਿੰਦੀ ਹੈ, ਇਹਨੂੰ ਪਤਾ ਲੱਗ ਗਿਆ ਵੀ ਸਤਿਗੁਰੂ ਅੰਮ੍ਰਿਤ ਵੇਲੇ ਉੱਠਦੇ ਨੇ, ਜਾਗਦੇ ਨੇ। ਇਹ 5 ਪੈਸੇ ਅਤੇ ਇੱਕ ਥਾਨ ਕੱਪੜੇ ਦਾ ਲੈ ਕੇ ਸਤਿਗੁਰਾਂ ਦੇ ਕੋਲ ਪਹੁੰਚਦਾ ਹੈ। ਸਤਿਗੁਰੂ ਸੁਪਤ ਜਗਾਵਨ ਕੀਨੇ, ਆਗੇ ਧਰ ਕਰ ਜੋਰੇ ਪਾਨ। ਸਤਿਗੁਰਾਂ ਦੇ ਸਾਹਮਣੇ ਜਾ ਕੇ ਮੱਥਾ ਟੇਕਦਾ। ਕਈਆਂ ਲਿਖਿਆ ਵੀ ਸਤਿਗੁਰੂ ਆਰਾਮ ਕਰ ਰਹੇ ਸਨ, ਇਹਨੇ ਜਗਾ ਦਿੱਤੇ ਤੇ ਅੱਗੇ ਮੱਥਾ ਟੇਕ ਕੇ ਇਹ ਕੱਪੜੇ ਦਾ ਥਾਨ ਰੱਖ ਕੇ ਕਹਿੰਦਾ ਹੈ, ਇੱਕ ਬਦਾਇਗੀ ਸਤਿਗੁਰ ਬੋਲੇ, ਕਹਾਂ ਗੁਲਾਬਾ ਤੈਂ ਕਿਰਤ ਠਾਨ। ਸਤਿਗੁਰਾਂ ਨੇ ਵੇਖਿਆ ਵੀ ਹੁਣ ਇਹ ਸਾਨੂੰ ਵਿਦਾਇਗੀ ਦੇਣਾ ਚਾਹੁੰਦਾ ਹੈ। ਗੁਰੂ ਸਾਹਿਬ ਹੱਸੇ ਤੇ ਹੱਸ ਕੇ ਕਹਿਣ ਲੱਗੇ, ਗੁਲਾਬੇ, ਇਹ ਕਿਹੜੀ ਕਾਰ ਕਰਨੀ ਸ਼ੁਰੂ ਕਰ ਦਿੱਤੀ ਹੈ? ਧੀਰਜ ਧਰੋ ਨ ਭਰਮੋ ਉਰ ਮੈਂ, ਪੂਰਬ ਸਮਸਰ ਬਨ ਸਵਧਾਨ। ਧੀਰਜ ਰੱਖ, ਹੌਸਲਾ ਰੱਖ, ਤੂੰ ਸਾਡੀ ਸੇਵਾ ਕੀਤੀ ਹੈ, ਕਾਹਲਾ ਨਾ ਪੈ। ਜਿਵੇਂ ਪਹਿਲੋਂ ਤੂੰ ਸਾਵਧਾਨ ਸੀ, ਇਸੇ ਤਰ੍ਹਾਂ ਸਾਵਧਾਨ ਰਹਿ, ਤੈਨੂੰ ਕੁਝ ਨਹੀਂ ਹੋਣਾ। ਸ੍ਰੀ ਸਤਿਗੁਰੂ ਤੁਮ ਸਮਰੱਥ ਸਭ ਬਿਧ, ਮੈਂ ਗਰੀਬ ਅਬ ਮਾਰਿਓ ਜਾਏ। ਫਿਰ ਕਹਿੰਦਾ, ਦਾਤਾ ਜੀ, ਵੀ ਤੁਸੀਂ ਜਾਣਦੇ ਹੋ, ਪਰ ਫਿਰ ਵੀ ਮੈਂ ਬੇਨਤੀ ਕਰਨਾ ਵੀ ਮੈਂ ਗਰੀਬ ਹਾਂ, ਮੈਂ ਜੇ ਪਤਾ ਲੱਗ ਗਿਆ ਤੁਰਕਾਂ ਨੂੰ ਤੇ ਮਾਰਿਆ ਜਾਵਾਂਗਾ। ਗਹਿ ਤੁਰਕ ਲੈ ਕੈਦ ਕਰਾਂਗੇ, ਸਭ ਕੁਟੰਬ ਜੁਤ ਦੇਹ ਸਜਾਏ। ਤੁਰਕ ਫੜ ਲੈਣਗੇ, ਕੈਦ ਵਿੱਚ ਪਾ ਦੇਣਗੇ, ਮੇਰੇ ਸਾਰੇ ਪਰਿਵਾਰ ਨੂੰ ਸਜ਼ਾ ਮਿਲੇਗੀ। ਤਰਸਤ ਹਿਰਦੈ ਪਿਖ ਸਤਿਗੁਰ ਬੋਲੇ, ਉਹ ਗੁਲਾਬਾ ਨਹਿ ਭਰਮਾਏ। ਉਹਦਾ ਦਿਲ ਡਰਿਆ ਵੇਖ ਕੇ ਸਤਿਗੁਰੂ ਬੋਲੇ, ਕਹਿਣ ਲੱਗੇ, ਗੁਲਾਬੇ ਡਰ ਨਾ, ਜੇ ਗੁਰ ਗਾਢੇ ਤਿਹ ਸਿਖ ਡਾਢੇ, ਲੱਗਣ ਨਾ ਪਾਵੈ ਤਾਤੀ ਵਾਇ। ਕਹਿਣ ਲੱਗੇ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਤਾਤੀ ਵਾ ਨਾ ਲਾਗਈ ਪਾਰ ਬ੍ਰਹਮ ਸਰਣਾਈ। ਚਉਗਿਰਦ ਹਮਾਰੇ ਨਾਮ ਕਾ ਦੁਖ ਲੱਗੈ ਨਾ ਭਾਈ। ਕਹਿਣ ਲੱਗੇ, ਜਿਹਦਾ ਗੁਰੂ ਡਾਢਾ ਹੋਵੇ ਉਹਦੇ ਸਿੱਖ ਵੀ ਡਾਢੇ ਹੁੰਦੇ ਹਨ, ਤੱਤੀ ਵਾ ਨਹੀਂ ਲੱਗਦੀ ਉਹਨਾਂ ਨੂੰ। ਸ੍ਰੀ ਸਤਿਗੁਰੂ ਤੁਮ ਸਮਰੱਥ ਬੜ ਬਲ ਮੈਂ ਮਾੜੋ, ਕਿਮ ਹਵੈ ਨਾ ਬਚਾਏ। ਭਾਈ ਗੁਲਾਬਾ ਬੋਲਿਆ, ਦਾਤਾ ਤੁਸੀਂ ਸਮਰੱਥ ਹੋ, ਤੁਹਾਡੇ ਕੋਲ ਬੜੀ ਤਾਕਤ ਹੈ, ਪਰ ਮੈਂ ਤੇ ਗਰੀਬ ਹਾਂ, ਮਾੜਾ ਹਾਂ, ਡਰਿਆ ਹੋਇਆ ਹਾਂ, ਮੇਰਾ ਬਚਾਅ ਕਿਵੇਂ ਹੋਵੇਗਾ? ਬਹੁਰ ਉਪਾਇ ਨ ਕੋ ਬਨ ਆਵੈ, ਜਬ ਪੁਰ ਮੈਂ ਹੋਊ ਬਿਦਤਾ। ਫਿਰ ਕੋਈ ਉਪਾਅ ਨਹੀਂ ਸੁੱਝਣਾ ਮੈਨੂੰ। ਜਦੋਂ ਪਤਾ ਲੱਗ ਗਿਆ ਸੈਨਾ ਨੂੰ ਵੀ ਤੁਸੀਂ ਮੇਰੇ ਘਰ ਹੋ, ਮੇਰੇ ਪਿੰਡ ਵਿੱਚ ਹੋ, ਸੈਨਾ ਤਾਂ ਆ ਗਈ, 10,000 ਤੋਂ ਵੱਧ ਲਸ਼ਕਰ ਹੈ। ਪੁਨ ਪ੍ਰਭ ਪਨਿਓ ਨਹੀਂ ਤੁਮ ਮਾੜੋ, ਗੁਰੂ ਪੀਨ ਤੋਹਿ ਪੀਨ ਬਨਾਏ, ਗੁਰੂ ਪੀਨ ਤੁਮ ਤੋਹਿ ਪੀਨ ਬਨਾਏ। ਸਤਿਗੁਰੂ ਕਹਿਣ ਲੱਗੇ, ਗੁਲਾਬਾ ਤੂੰ ਮਾੜਾ ਨਹੀਂ, ਗੁਰੂ ਤਕੜਾ ਹੈ, ਤੂੰ ਗੁਰੂ ਕਾ ਸਿੱਖ ਹੈ ਤੇ ਤੈਨੂੰ ਵੀ ਤਕੜਾ ਗੁਰੂ ਬਣਾ ਦੇਗਾ, ਤੂੰ ਵੀ ਤਕੜਾ ਹੋ ਜਾਏਗਾ, ਕੋਈ ਗੱਲ ਨਹੀਂ। ਬੰਕੋ ਬਾਰ ਨ ਹੋਵਨ ਪਾਵੈ, ਅੰਗ ਸੰਗ ਨਿਤ ਬਨੈ ਸਹਾਇ। ਤੇਰਾ ਬਾਲ ਵਿੰਗਾ ਨਹੀਂ ਹੋਵੇਗਾ, ਗੁਰੂ ਗੁਰ ਮੇਰੇ ਸੰਗ ਸਦਾ ਹੈ ਨਾਲੇ, ਅਸੀਂ ਤੇਰੇ ਅੰਗ ਸੰਗ ਹਾਂ।
ਤੂੰ ਮਨ ਵਿੱਚ ਭੈ ਨਾ ਰੱਖ, ਡਰ ਨਾ। ਸੁਣ ਪ੍ਰਭ ਕਹਿਓ ਤੁਮ ਰਹੋ ਤੁਮ ਮਾੜੇ, ਪਦ ਜੋਰ ਵਰ ਲਿਓ ਨਾ ਕੋਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ ਕਿ ਤੂੰ ਮਾੜਾ ਨਹੀਂ, ਤੇਰਾ ਵਾਲ ਵਿੰਗਾ ਨਹੀਂ ਹੋਣਾ। ਬਹੁਰ ਗੁਲਾਬੇ ਨਰ ਧਰ ਭਾਖਿਓ, ਮੈਂ ਮਾੜੋ ਨ ਬਚਬੋ ਹੋਏ। ਇਹ ਫਿਰ ਕਹਿੰਦਾ, ਸਤਿਗੁਰੂ ਨਹੀਂ, ਮੈਂ ਨਹੀਂ ਬਚ ਸਕਦਾ, ਮੈਂ ਮਾੜਾ ਹਾਂ। ਸੁਣ ਪ੍ਰਭ ਕਹਿਓ ਰਹੋ ਤੁਮ ਮਾੜੇ, ਪਦ ਜੋਰਾਵਰ ਲਿਓ ਨਾ ਕੋਏ। ਤੂੰ ਕੋਈ ਤਕੜਾਈ ਦੀ ਪਦਵੀ ਨਹੀਂ ਲਈ। ਹੁਣ ਫਿਰ ਅਸੀਂ ਕਹਿੰਦੇ ਹਾਂ ਤੂੰ ਮਾੜਾ ਹੀ ਰਹੇਂਗਾ, ਤੇਰਾ ਤਕੜਾਪਨ ਜਿਹੜਾ ਤੂੰ ਲੈਣ ਲਈ ਤਿਆਰ ਨਹੀਂ। ਜਬ ਸਤਿਗੁਰ ਕੁਰਖੇਤਰ ਗਮਨੇ, ਉਤਰੇ ਤਬ ਚਮਕੌਰ ਸੁਜੋਏ। ਹੁਤੋ ਨਿਹਾਲਾ ਗ੍ਰਾਮ ਚੌਧਰੀ, ਸੇਵਾ ਕਰੀ ਭਾਰ ਉਰ ਧਰ ਸੋ ਭਾਉ ਧਰ ਸੋਏ। ਸਤਿਗੁਰੂ ਕਹਿਣ ਲੱਗੇ, ਜਦੋਂ ਕੁਰੂਕਸ਼ੇਤਰ ਦੀ ਧਰਤੀ ਤੇ ਸਤਿਗੁਰੂ ਉਤਰੇ ਸਨ, ਫਿਰ ਚਮਕੌਰ ਵੱਲ ਆਏ ਤੇ ਨਿਹਾਲੇ ਨਾਮ ਦਾ ਚੌਧਰੀ ਸੀ, ਉਹਨੇ ਬੜੀ ਭਾਵਨਾ ਨਾਲ ਸੇਵਾ ਕੀਤੀ। ਸੁਨ ਸੁਨ ਸੰਗਤ ਦਰਸ਼ਨ ਕੇ ਹਿਤ ਮਿਲੀ, ਆਏ ਲੈ ਅਨਕਾ ਕੂਰ। ਫਿਰ ਉਹ ਬੜੀਆਂ ਭੇਟਾਵਾਂ ਲੈ ਕੇ ਮਿਲੀ। ਮਾਛੀਵਾੜੇ ਕੀ ਖਤਰਾਨੀ ਸੁਨ ਪਹੁੰਚੀ ਔਰ ਪ੍ਰੇਮ ਨਹੂਰ। ਮਾਛੀਵਾੜੇ ਦੀ ਇੱਕ ਖਤਰਾਣੀ ਸਤਿਗੁਰਾਂ ਦੇ ਕੋਲ ਉਸ ਸਮੇਂ ਖੱਤਰੀ ਕੁਲ ਨਾਲ ਸੰਬੰਧਿਤ ਬੀਬੀ ਪਹੁੰਚੀ ਸੀ। ਉਹਨੇ ਫਿਰ ਮਨ ਵਿੱਚ ਭਾਵਨਾ ਬਣਾਈ ਹੈ। ਸੂਖਮ ਬਸਤਰ ਥਾਨ ਇਕ ਆਨਿਓ, ਅਰਪਿਓ ਨਮੋ ਕਰੀ ਕਰ ਜੋਰ। ਉਹਨੇ ਬਸਤਰਾਂ ਦਾ ਇੱਕ ਥਾਨ ਸਤਿਗੁਰਾਂ ਨੂੰ ਅਰਪਣ ਕੀਤਾ। ਸ੍ਰੀ ਮੁਖ ਤੇ ਪੇ ਕਰ ਫੁਰਮਾਇਓ, ਸਿੱਖਣੀਏ ਜਾਚੋ ਚਿਤ ਲੋਰ। ਸਤਿਗੁਰਾਂ ਆਖਿਆ ਸੀ, ਮੰਗੋ ਜੋ ਤੁਹਾਡੇ ਚਿੱਤ ਵਿੱਚ ਇੱਛਾ ਹੈ ਉਹ ਦਾਨ ਮੰਗ ਲਵੋ। ਕਰ ਬੰਦਨ ਖਤਰਾਣੀ ਭਾਖਿਓ ਪਾਤਸ਼ਾਹੋ ਮੇਰੀ ਅਰਦਾਸ। ਉਹਨਾਂ ਨੇ ਅਰਦਾਸ ਕੀਤੀ। ਉਸ ਸਮੇਂ ਦਾਤ ਮੰਗੀ ਕੁਰੂਕਸ਼ੇਤਰ ਦੀ ਧਰਤੀ ਤੇ। ਭਈ ਬ੍ਰਿਧਾ ਮੈਂ ਗਮਨਿਓ ਜਾਏ ਨ ਕਿਮ ਪਹੁੰਚੋ ਰਾਵਰ ਕੇ ਪਾਸ। ਵੀ ਮੈਂ ਬਿਰਧ ਹੋ ਚੁੱਕੀ ਹਾਂ, ਮੈਥੋਂ ਚੱਲਿਆ ਵੀ ਨਹੀਂ ਜਾਂਦਾ, ਮੈਂ ਤੁਹਾਡੇ ਕੋਲ ਕਿਵੇਂ ਪਹੁੰਚਾਂ। ਸੂਖਮ ਸੂਤ ਕਾਰ ਕਰ ਨਿਤ ਹੀ ਭੇਟ ਦੇਤ ਮੈਂ ਸੁੰਦਰ ਬਾਸ। ਮੈਂ ਇਹ ਬੜਾ ਸੋਹਣਾ ਆਪ ਕੱਤ ਕੱਤ ਕੇ, ਅੱਜ ਤੇ ਸਮਾਂ ਨਹੀਂ ਰਿਹਾ, ਚਰਖੇ ਦੇ ਨਾਲ ਕੱਤ ਕੱਤ ਕੇ ਸੂਤ ਬਸਤਰ ਤਿਆਰ ਕੀਤਾ ਜਾਂਦਾ ਸੀ। ਆ ਦਰੀਆਂ ਖੇਸ ਖੱਡੀਆਂ ਲਾ ਲਾ ਕੇ ਅੱਜ ਵੀ ਕਈ ਮਾਤਾਵਾਂ ਬੁਣਦੀਆਂ ਨੇ ਪੁਰਾਤਨ ਪਿੰਡਾਂ ਦੇ ਵਿੱਚ। ਅੱਜ ਇਹ ਹੌਲੀ ਹੌਲੀ ਸਾਰਾ ਕੰਮ ਮਸ਼ੀਨਾਂ ਨਾਲ ਹੋਣਾ ਆਰੰਭ ਹੋ ਗਿਆ। ਇਹਦੀਆਂ ਅਰਦਾਸਾਂ ਨੇ ਵੀ ਮੈਂ ਆਪਣੇ ਹੱਥਾਂ ਨਾਲ ਕੱਤ ਕੱਤ ਕੇ ਇਹ ਚੋਲਾ ਤਿਆਰ, ਬਸਤਰ ਜਿਹੜਾ ਹੈ ਥਾਨ ਤਿਆਰ ਕੀਤਾ ਹੈ।
ਹੁਣ ਮੈਨੂੰ ਕੀ ਪਤਾ ਤੁਸੀਂ ਕਿੱਥੇ ਹੋ, ਕਿਵੇਂ ਮੈਨੂੰ ਦਰਸ਼ਨ ਹੋਣਗੇ। ਮਾਛੀਵਾੜੇ ਵਿੱਚ ਰਹਿੰਦੀ ਸੀ, ਕੁਰਸ਼ੇਤਰ ਦੀ ਧਰਤੀ ਤੇ ਸਤਿਗੁਰਾਂ ਨੂੰ ਪਹਿਲੋਂ ਮਿਲੀ ਹੈ। ਹੁਣ ਚੇਤੇ ਕਰਦੀ, ਉਦੋਂ ਸਤਿਗੁਰਾਂ ਕਿਹਾ ਸੀ ਤੂੰ ਮੰਗ, ਉਦੋਂ ਕੁਝ ਮੰਗਿਆ ਨਹੀਂ। ਹੁਣ ਅਰਦਾਸਾਂ ਨੇ ਵੀ ਦਾਤਾ ਮੈਨੂੰ ਦਰਸ਼ਨ ਦੇ ਦਿਓ, ਮੈਂ ਬਜ਼ੁਰਗ ਹੋ ਚੁੱਕੀ ਹਾਂ, ਮੈਥੋਂ ਚੱਲਿਆ ਵੀ ਨਹੀਂ ਜਾਂਦਾ, ਇਹ ਮੇਰੀ ਇੱਛਾ ਹੈ ਵੀ ਇਹ ਬਸਤਰ ਤੁਹਾਨੂੰ ਦੇਵਾਂ। ਕਿਮ ਦਰਸ਼ਨ ਮੁਝ ਪ੍ਰਾਪਤ ਹੋਵੈ, ਇਹ ਕਿਮ ਪੂਰਨ ਹੋਵੈ ਆਸ। ਮੇਰੀ ਇਹ ਆਸ ਕਿਵੇਂ ਸੰਪੂਰਨ ਹੋਵੇ। ਸੁਨ ਗੁਰ ਕਹਿਓ ਬਸਤਰ ਹਮ ਲੈ ਹੈ, ਜੈ ਤੂੰ ਬਸੇ ਤਿਸੀ ਪੁਰ ਆਏ। ਸਤਿਗੁਰਾਂ ਕਿਹਾ ਸੀ ਜਿੱਥੇ ਤੂੰ ਵਸੀ ਹੈ ਨਾ, ਉੱਥੇ ਆਣ ਕੇ ਤੇਰੇ ਨਗਰ ਵਿੱਚ ਤੈਥੋਂ ਇਹ ਥਾਨ ਲਵਾਂਗੇ। ਕਾਤ ਬਨਾਏ ਤਿਆਰ ਕਰ ਰਹੀ ਹੈ, ਪਹਿਰੈਂਗੇ ਨਿਜ ਪੁਰ ਆਏ। ਉੱਥੇ ਇਹਨੇ ਬੇਨਤੀ ਕੀਤੀ ਵੀ ਮੈਂ ਬਜ਼ੁਰਗ ਹੋ ਗਈ ਹਾਂ, ਮੇਰੀ ਇੱਛਾ ਹੈ ਵੀ ਮੈਂ ਬਸਤਰ ਤਿਆਰ ਕਰਕੇ ਤੁਹਾਨੂੰ ਇਹ ਥਾਨ ਦੇਣਾ, ਤੁਸੀਂ ਉਹਦਾ ਚੋਲਾ ਸਵਾ ਕੇ ਪਾਇਓ। ਸਤਿਗੁਰਾਂ ਆਖਿਆ ਵੀ ਤੇਥੋਂ ਚੱਲਿਆ ਨਹੀਂ ਜਾਂਦਾ, ਕੋਈ ਗੱਲ ਨਹੀਂ, ਪਰ ਅਸੀਂ ਤੇਰੇ ਕੋਲ ਆਵਾਂਗੇ, ਤੂੰ ਤਿਆਰ ਕਰਕੇ ਰੱਖੀ ਥਾਨ, ਤੇਰੇ ਤੋਂ ਇਹ ਥਾਨ ਲਵਾਂਗੇ। ਜਿਹੜੇ ਮਗਰਜੀ ਨਗਰ ਵਿੱਚ ਤੂੰ ਵਸੀ ਹੋਵੇਂ, ਉੱਥੇ ਆ ਕੇ ਤੇਰਾ ਇਹ ਥਾਨ ਅਸੀਂ ਆਪ ਤੇਥੋਂ ਲੈ ਕੇ ਚੋਲੇ ਤਿਆਰ ਕਰਕੇ ਪਾਵਾਂਗੇ। ਕਾਤ ਬਨਾਏ ਤਿਆਰ ਕਰ ਰਹੀ ਹੈ, ਪਹਿਰੈਂਗੇ ਨਿਜ ਅੰਗ ਸਜਾਏ। ਮਹਾਪ੍ਰਸਾਦ ਅਚੋਲੇ ਹਮ ਤੇ, ਏਮ ਕਹਿ ਸਤਿਗੁਰ ਦਿਓ ਸੁਖਾਏ। ਹੋਏ ਅਨੰਦਪੁਰ ਸਦਨ ਸਦਾਰੇ, ਕਾਤ ਬਸਤਰ ਤਿਨ ਧਰਿਓ ਬਨਾਏ। ਇੱਥੋਂ ਸਤਿਗੁਰਾਂ ਤੋਂ ਇਹਨੇ ਵਿਦਾਇਗੀ ਲਈ, ਮਾਛੀਵਾੜੇ ਵਾਪਸ ਆ ਗਈ। ਇੱਥੇ ਲਿਆ ਕੇ ਇਹਨੇ ਇਹ ਖੱਦਰ ਦਾ ਥਾਨ ਬਣਾ ਕੇ ਤਿਆਰ ਕੀਤਾ ਹੈ। ਅੱਜ ਸਤਿਗੁਰੂ ਇਸ ਨਗਰ ਦੇ ਵਿੱਚ ਹਨ। ਸਮੇਂ ਦੇ ਹਾਕਮ ਦੀ ਸੈਨਾ ਢੂੰਡ ਰਹੀ ਹੈ। ਸਤਿਗੁਰੂ ਇਹਦੇ ਘਰ ਜਾਂਦੇ ਨੇ, ਆਪਣੇ ਸਿੱਖਾਂ ਨੂੰ, ਸੇਵਕਾਂ ਨੂੰ, ਜਿਹੜੇ ਮੁਸਲਮਾਨ ਪਠਾਨ ਨੇ, ਗਨੀ ਖਾਨ, ਨਬੀ ਖਾਨ, ਉਹਨਾਂ ਨੂੰ ਕਿਹਾ ਹੋਇਆ ਤੁਸੀਂ ਠਹਿਰੇ ਰਹੋ, ਤੁਹਾਡੀ ਲੋੜ ਹੈ ਸਾਨੂੰ। ਉੱਥੋਂ ਫਿਰ ਉਸ ਥਾਨ ਦੇ ਚੋਲੇ ਬਣਾ ਕੇ ਉੱਚ ਦਾ ਪੀਰ ਬਣ ਕੇ ਸਤਿਗੁਰੂ ਕਿਵੇਂ ਨਿਕਲਦੇ ਨੇ, ਇਹ ਆਪ ਕੱਲ੍ਹ ਦੇ ਪ੍ਰਸੰਗ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੁਮ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਕਰ ਸ਼ਾਂਤ ਸੁਖ ਮਨ ਆਇ ਵਸੈ, ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤਾਂ ਸੁਖ ਹੋਆ ਤਿਤ ਘਰ, ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ।